ਸਾਰੇ ਹੀ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਅਠਾਈ ਤੋਂ ਤੀਹ ਯਾਨੀ ਕਿ ਅਗਲੇ ਬਹੱਤਰ ਘੰਟਿਆਂ ਦੀ ਮੌਸਮ ਰਿਪੋਰਟ ਲੈ ਕੇ ਹਾਜ਼ਰ ਹਾਂ ਜੀ। ਆਉਣ ਵਾਲੇ ਬਹੱਤਰ ਘੰਟਿਆਂ ਦੇ ਦੌਰਾਨ ਪੰਜਾਬ ਦੇ ਕਿਹੜੇ ਖੇਤਰਾਂ ਦੇ ਵਿੱਚ ਮੀਂਹ ਦਰਜ ਹੋ ਸਕਦੇ ਨੇ, ਆਜੋ ਦੇਖਦੇ ਹਾਂ। ਸਭ ਤੋਂ ਪਹਿਲਾਂ ਜੀ ਹੁਣ ਦੀਆਂ ਜੇਕਰ ਤਾਜ਼ਾ ਸੈਟੇਲਾਈਟ ਤਸਵੀਰਾਂ ਦੇਖੀਏ, ਜੋ ਕਿ ਤੁਹਾਡੀ ਸਕਰੀਨ ਤੇ ਨੇ। ਪੰਜਾਬ ਦੇ ਮੌਸਮ ਦੀ ਗੱਲ ਕਰੀਏ ਜੀ, ਸਕਰੀਨ ਤੇ ਦੇਖ ਸਕਦੇ ਹੋ ਕਿ ਇਸ ਵੇਲੇ ਲਗਭਗ ਪੰਜਾਬ ਦੇ ਬਹੁਤੇ ਖੇਤਰਾਂ ਦੇ ਵਿੱਚ ਮੌਸਮ ਠੀਕ ਠਾਕ ਬਣਿਆ ਹੋਇਆ। ਹਾਲਾਂਕਿ ਬਾਅਦ ਦੁਪਹਿਰ ਤੋਂ ਬਾਅਦ ਚੰਡੀਗੜ੍ਹ ਦੇ ਨਾਲ ਲੱਗਦੇ ਜਿਹੜੇ ਖੇਤਰ ਹੈ, ਸੋ ਇਹਨਾਂ ਖੇਤਰਾਂ ਦੇ ਵਿੱਚ ਮੀਂਹ ਦੇ ਨਾਲ ਗੜੇਮਾਰੀ ਜਿਹੜੀ ਆ ਵੇਖਣ ਨੂੰ ਮਿਲੀ ਹੈ। ਤੇ ਇਸ ਵੇਲੇ ਦੀ ਗੱਲ ਕਰੀਏ, ਲਗਭਗ ਪੰਜਾਬ ਦੇ ਵਿੱਚ ਮੌਸਮ ਸਾਫ਼ ਹੀ ਹੈ, ਪਰ ਆਉਣ ਵਾਲੇ ਅਠਤਾਲੀ ਘੰਟਿਆਂ ਤੱਕ ਇਹ ਜਿਹੜਾ ਸਿਸਟਮ ਹੈ ਜੀ, ਜਿਵੇਂ ਤੁਸੀਂ ਸਕਰੀਨ ਦੇ ਉੱਤੇ ਦੇਖ ਸਕਦੇ ਹੋ ਕਿ ਇਸ ਵੇਲੇ ਵੀ ਸਰਗਰਮ ਹੈ, ਤੇ ਇਹ ਸਿਸਟਮ ਸਦਕਾ ਪੰਜਾਬ ਦੇ ਵਿੱਚ ਫਿਰ ਤੋਂ ਮੀਂਹ ਆ ਜਿਹੜੇ ਦਰਜ ਹੋ ਸਕਦੇ ਨੇ ਤੇ ਇੱਕ ਫਿਰ ਤੋਂ ਮੀਂਹਾਂ ਦੇ ਸੈੱਲ ਜਿਹੜੇ ਆ ਪੰਜਾਬ ਦੇ ਵਿੱਚ ਲੱਗਦੇ ਤੁਹਾਨੂੰ ਦਿਖਾਈ ਦੇਣਗੇ। ਜੇਕਰ ਜੋ ਤਾਜ਼ਾ ਅੰਕੜੇ ਜਾਰੀ ਕੀਤੇ ਗਏ ਨੇ ਮੌਸਮ ਵਿਭਾਗ ਦੇ, ਉਹ ਤੁਹਾਡੇ ਨਾਲ ਜਿਹੜੇ ਆ ਸਾਂਝੇ ਕਰ ਰਹੇ ਹਾਂ। ਸਤਾਈ ਤੋਂ ਲੈ ਕੇ ਜੇਕਰ ਗੱਲ ਕੀਤੀ ਜਾਵੇ ਜੀ ਉਨੱਤੀ ਤਰੀਕ, ਤਿੰਨ ਦਿਨਾਂ ਤੱਕ ਅਲਰਟ ਜਿਹੜੇ ਅੱਜ ਜਾਰੀ ਕੀਤੇ ਗਏ ਨੇ ਪੰਜਾਬ, ਹਰਿਆਣਾ ਔਰ ਚੰਡੀਗੜ੍ਹ ਦੇ ਵਿੱਚ। ਤੇਜ਼ ਰਫ਼ਤਾਰ ਹਵਾਵਾਂ ਦੇ ਨਾਲ ਜਿਹੜੀ ਆ ਗਰਜ ਚਮਕ ਦੇ ਨਾਲ ਮੀਂਹ ਦਰਜ ਹੋ ਸਕਦੇ ਨੇ ਹਲਕੇ ਲੈਵਲ ਦੇ ਜ਼ਿਆਦਾਤਰ ਖੇਤਰਾਂ ਦੇ ਵਿੱਚ। ਤੇ ਉਨੱਤੀ ਤਰੀਕ ਨੂੰ ਤੁਸੀਂ ਸਕਰੀਨ 'ਤੇ ਦੇਖ ਸਕਦੇ ਹੋ ਕਿ ਪੰਜਾਬ ਦੇ ਵਿੱਚ ਜਿਹੜੇ ਆ ਗਰਜ ਚਮਕ ਦੇ ਨਾਲ ਗੜੇਮਾਰੀ ਪਲੱਸ ਤੇਜ਼ ਮੀਂਹ ਦਰਜ ਹੋਣ ਦੇ ਜਿਹੜੇ ਔਰੇਂਜ ਅਲਰਟ ਜਾਰੀ ਕਰ ਦਿੱਤੇ ਗਏ ਨੇ। ਸੋ ਜਿਹੜਾ ਪੱਛਮੀ ਸਿਸਟਮ ਹੈ ਜੀ, ਤੀਹ ਅਪ੍ਰੈਲ ਤੱਕ ਪੂਰੀ ਤਰ੍ਹਾਂ ਐਕਟਿਵ ਹੈ। ਉਸ ਤੋਂ ਬਾਅਦ ਲਗਭਗ ਮੌਸਮ ਆਪਣਾ ਤਿੰਨ ਚਾਰ ਮਈ ਤੱਕ ਫਿਰ ਤੋਂ ਜਿਹੜਾ ਆ ਸਾਫ਼ ਹੋ ਜਾਏਗਾ। ਟੈਂਪਰੇਚਰ ਦੀ ਗੱਲ ਕਰੀਏ ਜੀ, ਪੈਂਤੀ ਛੱਤੀ ਦੇ ਗੇੜ 'ਚ ਟੈਂਪਰੇਚਰ ਦਿਨ ਦੇ ਜਿਹੜੇ ਆ ਦਰਜ ਹੋ ਰਹੇ ਨੇ। ਤੇ ਫਿਲਹਾਲ ਆਉਣ ਵਾਲੇ ਤਿੰਨ ਚਾਰ ਦਿਨਾਂ ਦੀ ਇਹੀ ਅਪਡੇਟ ਹੈ ਕਿ ਇਹ ਸਿਸਟਮ ਟੁੱਟਵੇਂ ਰੂਪ ਦੇ ਵਿੱਚ ਮੀਂਹ ਵਰਾਏਗਾ। ਹਲਕੇ ਤੋਂ ਲੈ ਕੇ ਦਰਮਿਆਨੇ ਮੀਂਹ ਜਿਹੜੇ ਆ ਦਰਜ ਹੁੰਦੇ ਰਹਿਣਗੇ, ਟੁੱਟਵੇਂ ਮੀਂਹਾਂ ਦੇ ਸੈੱਲ ਲੱਗਦੇ ਰਹਿਣਗੇ। ਤੇ ਅੱਜ ਰਾਤ ਤੋਂ ਜਿਹੜੇ ਆ ਪੰਜਾਬ ਦੇ ਜਿਹੜੇ ਖਾਸ ਕਰ ਆਪਣੇ ਗੁਰਦਾਸਪੁਰ, ਪਠਾਨਕੋਟ, ਹੁਸ਼ਿਆਰਪੁਰ, ਨਵਾਂਸ਼ਹਿਰ, ਇਹਨਾਂ ਖੇਤਰਾਂ ਦੇ ਵਿੱਚ ਮੀਂਹ ਦੇ ਹਲਕੇ ਫੁਲਕੇ ਸਪੈਲ ਲੱਗਣ ਦੇ ਆਸਾਰ ਨੇ। ਤੇ ਉਸ ਤੋਂ ਬਾਅਦ ਅਠਤਾਲੀ ਘੰਟਿਆਂ ਤੱਕ ਪੰਜਾਬ ਦੇ ਹੋਰ ਵੀ ਖੇਤਰਾਂ ਦੇ ਵਿੱਚ ਮੀਂਹ ਦਰਜ ਹੋ ਸਕਦੇ ਨੇ। ਸੋ ਇਹ ਸੀਗੀ ਜੀ ਆਉਣ ਵਾਲੇ ਦਿਨਾਂ ਦੀ ਰਿਪੋਰਟ। ਮਿਲਦੇ ਹਾਂ ਅਗਲੇ ਵੀਡੀਓ ਦੇ ਵਿੱਚ, ਇਜਾਜ਼ਤ ਦਿਓ, ਧੰਨਵਾਦ।